ਗਲਤੀ ਕੀਤੀ ਹੈ ਜੀ ਇਹਨੇ?
ਇਹ ਗਿਆ ਸੀ ਵਾਸ਼ਰੂਮ ਜੀ। ਅੱਛਾ। ਵਾਸ਼ਰੂਮ ਜਾਣ ਤੋਂ ਬਾਅਦ ਇਹ ਆ ਗਿਆ ਮੇਰੇ ਕੋਲੇ। ਮੈਂ ਪੁੱਛਿਆ, ਭਾਈ ਪੀੜ ਕਾਹਦਾ ਲੱਗਿਆ ਪਿਆ ਤੇਰਾ? ਇਹ ਕਹਿੰਦਾ ਜੀ ਨੀਤਾ ਮੈਡਮ ਦਾ ਲੱਗਿਆ ਹੋਇਆ ਸਾਇੰਸ ਦਾ ਪੀੜ। ਪੀੜ ਛੱਡ ਕੇ ਮੇਰੇ ਕੋਲੇ ਆ ਗਿਆ, ਅਹਿਮ ਪੀੜ ਆ ਸਾਇੰਸ ਦਾ ਪੁੱਤ। ਇਹਦੀ ਜੇਬ ਦੇ ਵਿੱਚੋਂ ਆ ਨਿਕਲਿਆ ਆ ਛੱਲਾ, ਫੇਰ ਛੱਲੇ ਪਾਈ ਜਾਂਦਾ ਇਹ। ਇਹਨੂੰ ਪਹਿਲਾਂ ਵੀ ਇੱਕ ਵਾਰ ਰੋਕਿਆ ਸੀ ਆਪਾਂ ਨਾ। ਤੂੰ ਬੇਟੇ ਇਹ ਛੱਲਾ ਫੇਰ ਲੈ ਆਇਆ।
ਸਰ ਜੀ, ਗੱਲ ਪਤਾ ਜੀ ਕੀ ਆ? ਜੀ ਅਸੀਂ ਇਹਨੂੰ ਪਾਉਣਾ ਸੀ ਜੀ ਬੈਗ ਦੀ ਪਿਛਲੀ ਜਿੱਪ 'ਚ। ਜੀ ਇਹਦਾ ਨਾ ਜੀ ਆਹ ਵਾਲਾ ਖੋ ਗਿਆ ਜਿਹੜਾ ਤਾਂ ਉਰੇ ਹੁੰਦਾ।
ਅੱਛਾ।
ਤੇ ਜੀ ਅਸੀਂ ਸੋਚਿਆ ਵੀ ਐਵੇਂ ਬੈਗ ਦੇ ਅੰਦਰ ਟਰਾਈ ਕਰ ਲਾਂਗੇ ਪਾ ਕੇ, ਤਾਂ ਕਰਕੇ ਜੀ ਇਹ ਜੇਬ ਵਿੱਚ ਰੱਖਿਆ ਸੀਗਾ। ਤਾਂ ਕਰਕੇ ਜੀ।
ਹੁਣ ਤੂੰ ਮੈਨੂੰ ਇਹ ਗੱਲ ਦੱਸ।
This is period number 4. ਇਹ ਪੀਰੀਅਡ ਨੰਬਰ 4 ਹੈ।
ਆਪਣੀ ਜਿਹੜੀ ਵਿਸ਼ ਆ, ਉਹ ਸਵੇਰੇ ਮਾਰਨਿੰਗ ਅਸੈਂਬਲੀ 'ਚ ਹੋ ਗਈ ਸੀ ਨਾ?
ਹਾਂਜੀ।
ਹੁਣ ਤੂੰ ਸਵੇਰੇ ਫੇਰ ਆ ਗਿਆ ਮੈਨੂੰ ਸਪੈਸ਼ਲ ਸਤਿ ਸ੍ਰੀ ਅਕਾਲ ਬੁਲਾਉਣ। ਕਾਹਤੇ ਆਇਆ ਦੱਸ? ਟਾਈਮ ਭੰਨਣ ਵਾਸਤੇ ਆ ਵੀ ਪੀੜ ਨਹੀਂ ਲਾਉਣਾ?
ਨਹੀਂ ਜੀ, ਫਿਰ ਹਾਂਜੀ ਲਾਉਣਾ ਸੀ।
ਹਾਂ, ਫਿਰ ਕਿਉਂ ਆਇਆ ਦੱਸ?
ਜੀ ਅਸੀਂ ਤਾਂ ਐਂ ਦੱਸਣ ਆਏ ਸੀ ਵੀ ਕੱਲ੍ਹ ਜੀ ਸਾਡੇ ਜੀ ਘਰੇ ਜੀ ਛਿੱਤਰ ਪੈ ਗਏ।
ਕਿਹੜੀ ਗੱਲ ਤੋਂ?
ਜੀ ਕੱਲ੍ਹ ਜੀ ਅਸੀਂ ਤਾਂ ਜੀ ਸਾਈਕਲ ਦੀ ਸਾਡੀ ਚੈਨ ਲਹਿ ਗਈ। ਤੇ ਮੰਮਾ ਪਹਿਲਾਂ ਹੀ ਗੁੱਸੇ 'ਚ ਸੀਗੇ। ਮੰਮਾ ਬੋਲਤੇ ਹਨਾ ਵੀ ਤੂੰ ਨੰਬਰ ਘੱਟ ਲਿਆਇਆ। ਤੇ ਅੱਜ ਜੀ, ਹਾਂਜੀ, ਜਦੋਂ ਸਾਇੰਸ ਵਾਲਾ ਪੇਪਰ ਦੇਖਿਆ ਸੀ, ਸਾਨੂੰ 20 'ਚ 15 ਨੰਬਰ ਆ ਗਏ।
ਅੱਛਾ।
ਹਾਂਜੀ।
ਬੇਟੇ, ਤੂੰ ਹੋ ਗਿਆ ਹੁਣ ਵੱਡਾ, ਤੇਰੇ ਵਾਲੇ ਤਾਂ ਹੁਣ ਦਾੜ੍ਹੀ ਵੀ ਆਉਣ ਲੱਗ ਗਈ ਹਨਾ?
ਜੀ, ਦਾੜ੍ਹੀ ਤਾਂ।
ਹੁਣ ਮੇਰੀ ਗੱਲ ਸੁਣ ਲਾ, ਤੂੰ ਹੋ ਗਿਆ ਪੁੱਤ ਨੌਵੀਂ 'ਚ, ਠੀਕ ਹੈ? ਪੜ੍ਹਿਆ ਕਰ, ਟਾਈਮ ਵੇਸਟ ਨਾ ਕਰ।
ਓਕੇ ਸਰ।
ਵੱਧ ਤੋਂ ਵੱਧ ਪੜ੍ਹਾਈ ਕਰ। ਹੁਣ ਪੇਪਰ ਥੋੜ੍ਹੇ ਔਖੇ ਹੋਣਗੇ ਨੌਵੀਂ ਦੇ, ਨੌਵੀਂ ਦਾ ਸਿਲੇਬਸ ਵੀ ਵੱਧ ਆ।
ਹਾਂਜੀ, ਇਹ ਤਾਂ
ਹਾਂ, ਗੇੜੇ ਗੂੜੇ ਨਾ ਕੱਢਿਆ ਕਰ ਇੱਥੇ, ਨਾ ਛੱਡਿਆ ਕਰ ਪੀਰੀਅਡ।
Okay sir.
ਅੱਗੇ ਤੋਂ ਬਾਅਦ ਪੀਰੀਅਡ ਨਹੀਂ ਛੱਡਣਾ, ਠੀਕ ਹੈ?
Okay sir.
Okay.